ਨੌਜਵਾਨ ਦੀ ਜ਼ਹਿਰੀਲੀ ਚੀਜ਼ ਖਾਣ ਨਾਲ ਹੋਈ ਮੌਤ, ਪਿੰਡ ਵਿੱਚ ਹੋਇਆ ਗਮਗੀਨ ਮਾਹੌਲ। ਜੈਂਤੀਪੁਰ ਕਸਬੇ ਦੇ ਨਜ਼ਦੀਕੀ ਪੈਂਦੇ ਪਿੰਡ ਪਾਖਰਪੁਰ ਦੇ ਵਸਨੀਕ ਬਲਜਿੰਦਰ ਸਿੰਘ ਪੁੱਤਰ ਰਾਮ ਸਿੰਘ, ਉਮਰ ਪੱਚੀ ਸਾਲ ਦੀ ਕੋਈ ਜ਼ਹਿਰੀਲੀ ਵਸਤੂ ਖਾਣ ਨਾਲ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਿਸ ਨੌਜਵਾਨ ਦੀ ਮੌਤ ਦੀ ਖਬਰ ਸੁਣਦਿਆਂ ਪਿੰਡ 'ਚ ਸੋਗ ਦੀ ਲਹਿਰ ਫੈਲ ਗਈ। ਮੌਕੇ ਤੇ ਪਹੁੰਚ ਕੇ ਪੁਲਿਸ ਚੌਂਕੀ ਜੈਂਤੀਪੁਰ ਦੇ ਇੰਚਾਰਜ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਵੱਲੋਂ ਮ੍ਰਿਤਕ ਨੌਜਵਾਨ ਬਲਜਿੰਦਰ ਸਿੰਘ ਦੇ ਪਿਤਾ ਦੇ ਬਿਆਨਾਂ ਤੇ ਪਰਚਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ। ਡਾਕਟਰਾਂ ਦੇ ਕਹਿਣ ਮੁਤਾਬਕ ਨੌਜਵਾਨ ਦੀ ਮੌਤ ਕੋਈ ਜ਼ਹਿਰੀਲੀ ਚੀਜ਼ ਖਾਣ ਕਾਰਨ ਹੋਈ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੋਸ਼ ਲਗਾਇਆ ਅਤੇ ਦੱਸਿਆ ਕਿ ਮੇਰਾ ਬੇਟਾ ਇੱਕ ਔਰਤ ਕੋਲ ਰਹਿੰਦਾ ਸੀ, ਉਹਨਾਂ ਵੱਲੋਂ ਮੇਰੇ ਬੇਟੇ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਮੇਰੇ ਲੜਕੇ ਨੂੰ ਜ਼ਹਿਰੀਲੀ ਚੀਜ਼ ਦਿੱਤੀ ਗਈ, ਜਿਸ ਨਾਲ ਉਸ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਇੱਕ ਖਾਸ ਰਿਪੋਰਟ, Public Prime Tv.
ਹਾਂਜੀ, ਕੀ ਨਾਂ ਜੀ?
ਕੀ ਨਾਂ ਜੀ?
ਰਾਮ ਸਿੰਘ।
ਰਾਮ ਸਿੰਘ ਜੀ, ਕਿਹੜਾ ਪਿੰਡ ਜੀ?
ਪਾਖਰਪੁਰਾ।
ਆਖਰ ਕੀ ਗੱਲ ਹੋਈ ਤੁਹਾਡੇ ਬੇਟੇ ਨਾਲ?
ਮਹਾਰਾਜ, ਉੱਥੋਂ ਹੀ ਆਇਆ ਉਹ ਜਨਾਨੀ ਕੋਈ, ਉਹਨਾਂ ਨਾਲ ਲੜ ਲੁੜ ਕੇ ਆਇਆ, ਉਹਨਾਂ ਕੁੱਟਿਆ ਮਾਰਿਆ ਵਾ, ਪਤਾ ਨਹੀਂ ਕੀ ਦਿੱਤਾ ਉਹਨੂੰ।
ਕਿਹੜੀ ਜਨਾਨੀ ਕੋਲੋਂ? ਕੀ ਨਾਂ ਦਾ?
ਸਿਮਰ, ਸਿਮਰਜੀਤ।
ਸਿਮਰ ਕਿੱਥੋਂ ਦੀ ਰਹਿਣ ਵਾਲੀ?
ਉਹ ਮੂਦਲਾਂ ਦੀ।
ਬੋਦਲਾ ਦੀ। ਹਾਂਜੀ, ਕੀ ਗੱਲ ਹੋਈ ਉੱਥੇ?
ਉੱਥੇ ਮਹਾਰਾਜ ਉਹਨਾਂ ਨਾਲ ਲੜਿਆ, ਪਤਾ ਨਹੀਂ ਉਹਨਾਂ ਕੋ ਦੇਤਾ ਕਿ ਜਾਂ ਉਹਨਾਂ ਕੀ ਕੀਤਾ, ਉਹਨਾਂ ਕੁੱਟਿਆ ਮਾਰਿਆ ਬੜਾ।
ਅੱਛਾ ਜੀ।
ਬਾਕੀ ਘਰ ਆ ਗਿਆ, ਮੁੜ ਕੇ ਲੱਟ ਪੁਲਾਣੇ ਹੋ ਗਿਆ, ਟੱਟੀਆਂ ਉਲਟੀਆਂ ਕਰਨ ਲੱਗ ਪਿਆ। ਤੇ ਅਸੀਂ ਹਸਪਤਾਲ ਲੈ ਗਏ ਵਿਜੇ ਕੋ, ਵਿਜੇ ਨੇ ਜਵਾਬ ਦਿੱਤਾ, ਫਿਰ ਸਿਵਲ ਹਸਪਤਾਲ ਲੈ ਗਏ, ਉੱਥੇ ਜਾ ਕੇ ਪੂਰਾ ਹੋ ਗਿਆ।
ਅੱਛਾ, ਕੋਈ ਦਰਖਾਸਤ ਦਿੱਤੀ?
ਦਿੱਤੀ ਹੈ ਜੀ।
ਤੁਸੀਂ ਰਸਤੇ ਦੇ ਵਿੱਚ ਹਸਪਤਾਲ ਲੈ ਕੇ ਜਾਣ ਰਹੇ ਸੀ, ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲ ਕੀਤੀ?
ਹਾਂਜੀ, ਕੀਤੀ ਹੈ ਜੀ।
ਕੀ ਕਿਹਾ ਉਹਨਾਂ ਨੇ?
ਉਹਨੇ ਕਿਹਾ ਕਿ ਮੇਰੀ ਕੁੱਟ ਮਾਰ ਬੜੀ ਕੀਤੀ ਹੈ ਤੇ ਇਹਨਾਂ ਮੈਨੂੰ ਕੁਛ ਨਾ ਕੁਛ ਦੇ ਦਿੱਤਾ ਹੈ। ਤੇ ਮੈਂ
ਕੀ ਮੰਗ ਕਰਦੇ ਜੀ ਹੁਣ?
ਮਰੇ ਉਹਨਾਂ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਪਰਚਾ ਹੋਣਾ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਕੀ ਨਾਂ ਜੀ?
ਕੀ ਨਾਂ ਜੀ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ ਜੀ, ਕੀ ਗੱਲ ਹੋਈ ਜੀ ਅੱਜ?
ਇਹ ਜੀ ਰਾਮ ਸਿੰਘ ਦਾ ਪੁੱਤਰ ਉੱਥੇ ਮੂਦਲੀ ਰਹਿੰਦਾ ਸੀ ਚਾਰ ਪੰਜ ਮਹੀਨੇ ਤੋਂ, ਤੇ ਕੱਲ੍ਹ ਹੀ ਉਹਦੇ ਨਾਲ ਕੋਈ ਝਗੜਾ ਹੋਇਆ ਜਨਾਨੀ ਦੇ ਨਾਲ।
ਹਾਂਜੀ।
ਅੱਗੋਂ ਪਿੱਛੋਂ ਵੀ ਝਗੜਾ ਹੁੰਦਾ ਸੀ, ਪਰ ਕੱਲ੍ਹ ਵੀ ਜ਼ਿਆਦਾ ਹੋ ਗਿਆ ਤੇ ਆਣ ਕੇ ਉੱਥੋਂ ਹੀ ਕੁਛ ਉਹਨਾਂ ਜਾਂ ਦਿੱਤਾ, ਕੁਝ ਖਾ ਕੇ ਆ ਗਿਆ। ਆਉਂਦਿਆਂ ਹੀ ਘਰ ਆ ਗਿਆ, ਘਰ ਆਉਂਦਿਆਂ ਡਿੱਗ ਪਿਆ ਤੇ ਡਿੱਗਦਿਆਂ ਸਾਰ ਹੀ ਹਸਪਤਾਲ ਲੈ ਗਏ ਆ ਬਾਹਰੋਂ ਬਾਹਰ ਹੀ, ਤੇ ਜਾਂਦਿਆਂ ਉੱਥੇ ਹਸਪਤਾਲ ਪਹੁੰਚਿਆਂ ਦੀ ਡੈਥ ਹੋ ਗਈ।
ਕੀ ਮੰਗ ਕਰਦੇ ਸਰਕਾਰ ਤੋਂ?
ਕੀ ਮੰਗ ਕਰਦੇ?
ਮੰਗ ਇਨਸਾਫ ਆ, ਚਾਹੁੰਦੇ ਆ ਵੀ ਸਾਨੂੰ ਮਿਲੇ, ਵੀ ਉਹ ਸਾਡੇ ਪੁੱਤਰ ਨੂੰ ਉਹਨਾਂ ਨੇ ਇੱਦਾਂ ਮਾਰਿਆ, ਉਹਨਾਂ ਦਾ ਵੀ ਇਹੋ ਹਾਲ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਪੁੱਤਾਂ ਦੇ ਦੁੱਖ ਕਿੱਦਾਂ, ਉਹਨਾਂ ਦੇ ਬੱਚੇ ਰੁਲਣ, ਉਹ ਜੇਲ੍ਹੇ ਜਾਣ, ਪਤਾ ਲੱਗੇ ਵੀ ਦੁੱਖ ਕੀ ਹੁੰਦਾ ਬੱਚਿਆਂ ਦਾ।
ਠੀਕ ਠੀਕ ਹੈ।
ਨਾਮ ਸੁਲੱਖਣ ਸਿੰਘ ਹੈ।
ਕਿਹੜਾ ਪਿੰਡ?
ਪਾਖਰਪੁਰਾ ਜੀ।
ਕੀ ਗੱਲ ਹੋਈ ਜਿਹੜੀ ਅੱਜ?
ਉਹ ਇਹ ਇਹ ਅਚਾਨਕ ਆਇਆ ਥ੍ਰੀ ਵੀਲਰ ਲੈ ਕੇ ਤੇ ਆਣ ਕੇ ਆਪਣੇ ਘਰ ਲੰਮਾ ਪੈ ਗਿਆ ਤੇ ਬਿਮਾਰ ਜ਼ਿਆਦਾ ਇੱਕਦਮ ਹੋ ਗਿਆ ਗੁੰਮ।
ਅੱਛਾ ਜੀ।
ਦਵਾ ਦਵਾ ਅਸੀਂ ਇਹਨੂੰ ਚੁੱਕ ਕੇ ਤੇ ਥ੍ਰੀ ਵੀਲਰ 'ਚ ਪਾ ਕੇ ਹਸਪਤਾਲ ਲੈ ਗਏ ਤੇ ਰਾਹ ਜਾਂਦਿਆਂ ਦੀ ਮੌਤ ਹੋ ਗਈ।
ਕੀ ਕਾਰਨ ਮੰਨਦੇ ਹੋ?
ਮੌਤ ਕੋਈ ਦਿੱਤਾ ਗਿਆ ਉਹਨੂੰ ਜ਼ਹਿਰੀਲੀ ਚੀਜ਼, ਨੌਜਵਾਨ ਸੀ।
ਕੀ ਕਾਰਵਾਈ ਮੰਨਦੇ?
ਇਹਨੇ ਸਖਤ ਤੋਂ ਸਖਤ ਕਾਰਵਾਈ ਹੋਏ ਕਾਨੂੰਨੀ।
ਠੀਕ।
ਹਾਂਜੀ ਸਰ, ਕੀ ਨਾਮ ਤੇ ਕੀ ਹੋਇਆ ਜੀ?
ਮੈਂ ਪ੍ਰੋਬੇਸ਼ਨ ਸਬ ਇੰਸਪੈਕਟਰ ਮਨਪ੍ਰੀਤ ਸਿੰਘ, ਚੌਂਕੀ ਇੰਚਾਰਜ ਅ, ਜੈਂਤੀਪੁਰ।
ਸਰ, ਆਹ ਕੀ ਮਾਮਲਾ ਜੀ ਨੌਜਵਾਨ ਦੀ ਮੌਤ ਦਾ?
ਇਹ ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਬਲਜਿੰਦਰ ਸਿੰਘ ਪੁੱਤਰ ਰਾਮ ਸਿੰਘ ਵਾਸੀ ਪਾਖਰਪੁਰਾ, ਇਹਦੀ ਕੋਈ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਇਹਦੀ ਤਬੀਅਤ ਖਰਾਬ ਹੋ ਗਈ ਹੈ, ਜਿਨ੍ਹਾਂ ਨੂੰ ਪਾਖਰਪੁਰੇ ਲਿਆਂਦਾ ਗਿਆ ਤੇ ਫਰਦਰ ਡਾਕਟਰ ਦੇ ਜਵਾਬ ਦੇਣ ਤੇ ਇਹਨੂੰ ਸਿਵਲ ਹਸਪੀਟਲ ਬਟਾਲਾ ਕਰਾਇਆ ਗਿਆ, ਜਿੱਥੇ ਬਰੋਡ ਡੈਡ ਜਿਹੜਾ ਡਾਕਟਰ ਨੇ ਘੋਸ਼ਿਤ ਕੀਤਾ। ਤੇ ਆਪਾਂ ਉੱਥੇ ਪਹੁੰਚ ਕੇ ਬੋਡੀ ਨੂੰ ਆਪਣੀ ਹਿਰਾਸਤ 'ਚ ਲੈ ਕੇ ਤੇ ਇਹਦਾ ਪੋਸਟਮਾਰਟਮ ਕਰਾਇਆ ਗਿਆ ਤੇ ਬਣਦੀ ਸੈਕਸ਼ਨ ਦੇ ਉਹਦੀ ਜਿਹੜਾ ਪਰਚਾ ਦਰਜ ਕੀਤਾ ਗਿਆ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਬਣਦੀ ਕਾਰਵਾਈ ਜਿਹੜੀ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾਏਗੀ।